ਸਾਰੀ ਉੱਥੋਂ ਦੀ ਪ੍ਰਬੰਧਕ ਕਮੇਟੀ ਦਾ ਵੱਡਾ ਧੰਨਵਾਦ ਆ ਤੁਹਾਡੇ ਆਪਣੇ ਛੋਟੇ ਵੀਰ ਨੂੰ। ਵੀਰੋ, ਆ ਗਊ ਦੇ ਜਾਏ ਸ਼ਿਕਾਰੀ ਭਰਾ, ਘੋੜਿਆਂ ਵਾਲੇ ਵੀਰ, ਕਬੂਤਰਬਾਜ਼, ਵੱਡੀ ਮੁਹੱਬਤ ਤੁਸੀਂ ਪੰਜਾਬ ਦੀਆਂ ਵਿਰਾਸਤੀ ਖੇਡਾਂ ਵੀਰ ਜਸ਼ਨ ਹੋਣੀ ਵੀਰੋ ਅੱਜ ਖੇਡ ਨੂੰ ਹੋਰ ਚਾਰ ਚੰਦ ਲਾ ਗਏ ਆ ਤੇ ਵੱਡਾ ਮਾਣ ਵੀ ਵੀਰ ਹੋਣੀ ਦੇ ਕੇ ਗਏ ਆ ਵੀ ਮੈਂ ਘਲੋਟੀ ਦਾ ਬਣਾਇਆ ਹੋਇਆ ਵਾਂ। ਕੋਚ ਭੁਪਿੰਦਰ ਸਿੰਘ ਹੋਣੀ ਬੈਠੇ ਆ, ਮਾਸਟਰ ਜੀ ਹੋਣੀ ਇਹਨਾਂ ਦੇ ਬਣਾਏ ਹੋਏ ਆ। ਸੋ ਵੀਰੋ, ਅੱਜ ਰੰਗਲੇ ਪੰਜਾਬ ਦੀ ਖੁਸ਼ਬੂ ਦੁਨੀਆ ਦੇ ਕੋਨੇ-ਕੋਨੇ ਤੇ, ਜਿੱਥੇ ਕਹਿੰਦੇ ਕਬੱਡੀ ਜੋਸ਼ ਦੀ ਹੁੰਦੀ ਆ ਤੇ ਉਹ ਜੋਸ਼ ਜਸ਼ਨ ਤੋਂ ਵੱਡਾ ਕਿਸੇ 'ਚ ਨਹੀਂ ਹੈਗਾ। ਜਦੋਂ ਮੋਟੇ-ਮੋਟੇ ਪੱਟਾਂ ਤੇ ਫਿਰ ਥਾਪੀਆਂ ਪੈਂਦੀਆਂ, ਗੋਰੇ ਵੀ ਆਸ਼ ਆਸ਼ ਕਰਕੇ ਉੱਠ ਖੜਦੇ ਆ, ਕਿਉਂਕਿ ਸ਼ੌਕ ਪੰਜਾਬੀਆਂ ਦੇ ਆ ਗਈ ਵੀ ਖੜਕੇ ਦੜਕੇ ਨਾਲ ਹੀ ਹੁੰਦੇ ਆ। ਅਪ ਪੱਚੀ ਸੈਕਿੰਡ ਉਣਹੱਤਰ ਪੁਆਇੰਟ ਆ ਬਾਈ ਜੀ, ਤਾੜੀਆਂ।